ਮੈਂ Anju Bala, ਪੰਜਾਬੀ ਅਧਿਆਪਕਾ, ਸਰਵਹਿਤਕਾਰੀ ਵਿੱਦਿਆ ਮੰਦਰ ਤੋਂ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਲਗਾਂ ਅਤੇ ਲਗਾਖਰ ਦੇ ਬਦਲਣ ਨਾਲ ਸ਼ਬਦਾਂ ਦੇ ਅਰਥਾਂ ਵਿੱਚ ਭੇਦ। ਜਿਹੜੇ ਲਗਾ ਤੇ ਲਗਾਖਰ ਨੇ, ਸਾਡੀ ਸਵਰ ਮੁਹਾਰਨੀ ਵਿੱਚ ਤਿੰਨ ਸ਼ਬਦ ਨੇ, ਸਵਰ ਅੱਖਰ ਊੜਾ, ਆੜਾ ਅਤੇ ਈੜੀ। ਇਹਨਾਂ ਤਿੰਨ ਅੱਖਰਾਂ ਤੋਂ ਕਹਿੰਦੇ ਕੀ ਬਣੀਆਂ ਨੇ? ਸਾਡੀਆਂ ਮਾਤਰਾਵਾਂ ਬਣੀਆਂ ਨੇ ਸਾਡੀਆਂ, ਜਿਹਨੂੰ ਅਸੀਂ ਲਗਾਂ ਕਹਿ ਦਿੰਦੇ ਆ, ਲਗਾਂ ਮਾਤਰਾਵਾਂ। ਇਹ ਸਵਰ ਅੱਖਰ ਕਿੱਥੋਂ ਬਣੇ ਨੇ? ਸਾਡੇ ਤਿੰਨ ਤੋਂ ਬਣੀਆਂ ਨੇ। ਇਹਦੇ ਅਸੀਂ ਸਵਰ ਮੁਹਾਰਨੀ ਦੇ ਦੁਆਰਾ ਪ੍ਰਸਤੁਤ ਕਰਦੇ ਹਾਂ। ਅ, ਆ, ਈ, ਈ, ਊ, ਊ, ਏ, ਐ, ਓ, ਔ। ਜਿੱਥੇ ਅਸੀਂ ਆਮ ਦੇਖਦੇ ਹਾਂ ਸਾਡੇ ਬੱਚੇ ਜਿਹੜੇ ਗਲਤੀ ਕਿਹ 'ਚ ਕਰਦੇ ਨੇ, ਇੱਕ ਤਾਂ ਸਿਹਾਰੀ ਅਤੇ ਬਿਹਾਰੀ ਵਿੱਚ, ਇੱਕ ਹੋੜੇ ਅਤੇ ਕਨੋੜੇ ਵਿੱਚ। ਸਿਹਾਰੀ ਅਤੇ ਬਿਹਾਰੀ ਵਿੱਚ ਅਸੀਂ ਸਮਝਾਉਣ ਲਈ ਇਹੀ ਦੱਸ ਸਕਦੇ ਹਾਂ ਕਿ ਜਿੱਥੇ ਕਿਸੇ ਸ਼ਬਦ ਤੇ ਦਬਾਅ ਪੈਦਾ ਨਹੀਂ ਹੁੰਦਾ ਬੋਲਦੇ ਹੋਏ, ਤਾਂ ਆਵਾਜ਼ ਕੀ ਏ ਦੀ ਤਰ੍ਹਾਂ ਸਮੂਥਲੀ ਨਿਕਲ ਜਾਂਦੀ ਹੈ, ਤਾਂ ਉੱਥੇ ਸਿਹਾਰੀ ਦੀ ਵਰਤੋਂ ਕਰਨੀ ਹੈ। ਜਦੋਂ ਬੋਲਦੇ ਹੋਏ ਦਬਾਅ ਪੈਦਾ ਹੁੰਦਾ ਤਾਂ ਅਸੀਂ ਉੱਥੇ ਕਿਹਦੀ ਵਰਤੋਂ ਕਰਨੀ ਹੈ? ਬਿਹਾਰੀ ਦੀ ਵਰਤੋਂ ਕਰਨੀ ਹੈ। ਅਤੇ ਓ ਤੇ ਔ, ਓ ਹੈ ਜਿਹੜਾ ਤੁਸੀਂ ਬੋਲਦੇ ਆ, ਸਾਡਾ ਜਿਹੜਾ ਮੂੰਹ ਹੈ ਉਹ ਗੋਲ ਹੁੰਦਾ ਹੈ। ਔ ਬੋਲਦੇ ਹੋਏ ਸਾਡਾ ਨੀਚੇ ਵਾਲਾ ਬੁੱਲ ਹੈ ਉਹ ਚਲਾ ਜਾਂਦਾ ਹੈ, ਨੀਚੇ ਚਲਾ ਜਾਂਦਾ ਹੈ। ਤਾਂ ਅਸੀਂ ਇਸ ਤਰ੍ਹਾਂ ਕੁਝ ਐਗਜ਼ਾਮਪਲਸ ਦੇ ਕੇ, ਕੁਝ ਉਦਾਹਰਨਾਂ ਦੇ ਕੇ ਬੱਚੇ ਨੂੰ ਕੀ ਆਪਣੇ ਵਿਸ਼ੇ ਨੂੰ ਸਮਝਾ ਸਕਦੇ ਹਾਂ, ਤਾਂ ਜੋ ਬੱਚੇ ਜਿਹੜੇ ਗਲਤੀਆਂ ਕਰਦੇ ਨੇ ਉਹ ਗਲਤੀਆਂ ਨਾ ਕਰਨ। ਹਾਂਜੀ, ਇਹਦੇ ਵਿੱਚ ਉਹੀ ਆ ਗਿਆ ਦੀਨ, ਦਿਨ ਅਤੇ ਦੀਨ। ਦਿਨ ਕੀ ਹੁੰਦੀ ਹੈ? ਸਵੇਰ। ਦੀਨ ਕੀ ਹੁੰਦਾ ਹੈ? ਦੁਖੀ। ਮੈਂ ਸਵੇਰ ਤੋਂ ਹੀ ਬਹੁਤ ਦੀਨ ਹਾਂ। ਦੀਨ ਮੀਨਸ ਦੁਖੀ ਹਾਂ। ਜਾਂ ਇੱਥੇ ਹੁਣ ਜੇ ਇਹਨਾਂ ਸ਼ਬਦਾਂ ਨੂੰ ਆਪਸ ਵਿੱਚ ਬਦਲ ਲਿਆ ਜਾਵੇ ਤਾਂ ਜਿਹੜਾ ਵਾਕ ਹੀ ਹੋ ਜਾਊਗਾ ਉਹ ਬਿਲਕੁਲ ਹੀ ਗਲਤ ਚਲਾ ਜਾਵੇਗਾ। ਇਸੇ ਤਰ੍ਹਾਂ ਅੱਗੇ ਵਰਡ ਲਿਆ 100, 100, 100। 100 ਹੁੰਦਾ ਇਸ ਲਈ, 100 ਹੁੰਦਾ ਇਸ ਲਈ। 100 ਜਿਹੜਾ ਗਿਣਤੀ ਵਾਲਾ ਵਰਡ ਹੈ, ਔ ਵਰਡ ਹੈ, ਉਹ ਅਸੀਂ ਗਿਣਤੀ ਲਈ ਯੂਜ਼ ਕਰਦੇ ਹਾਂ ਕਿ ਮੇਰੇ ਕੋਲ 9ਵੀਂ ਕਲਾਸ ਵਿੱਚ 100 ਵਿਦਿਆਰਥੀ ਪੜ੍ਹਦੇ ਹਨ। ਤਾਂ 100 ਇਸ ਲਈ ਨਹੀਂ ਕਹਿ ਸਕਦੇ। ਇੱਥੇ ਜੇ ਕਿ 100 ਵਰਡ ਲਾਂਗੇ, ਇਸ ਲਈ 100 ਵਿਦਿਆਰਥੀ ਪੜ੍ਹਦੇ ਹਨ, ਤਾਂ ਵਾਕ ਜਿਹੜਾ ਸਾਡਾ ਕੀ ਹੋ ਜਾਊਗਾ? ਬਿਲਕੁਲ ਹੀ ਗਲਤ ਹੋਊਗਾ।
ਅੱਗੇ ਹੈ ਉੱਠ। ਉੱਠ ਕੀ ਹੁੰਦਾ ਹੈ? ਉੱਠਣਾ। ਊਂਠ ਕੀ ਹੁੰਦਾ ਹੈ? ਜਾਨਵਰ। ਮੈਂ ਸਵੇਰੇ ਉੱਠਦਾ ਹਾਂ। ਸਵੇਰੇ ਉੱਠਦਾ ਹਾਂ ਕੀ ਹੈ? ਸਵੇਰੇ ਜਾਗਦਾ। ਜੇ ਮੈਂ ਸਵੇਰੇ ਊਂਠ ਹਾਂ ਤਾਂ ਮੈਂ ਜਾਨਵਰ ਥੋੜੀ ਹਾਂ। ਤਾਂ ਵਾਕ ਕੀ ਹੈ ਇੱਥੇ? ਸਿਰਫ ਇੱਕ ਮਾਤਰਾ ਦੇ ਬਦਲਣ ਨਾਲ ਜਿਹੜਾ ਅਰਥ ਹੈ ਜਿਹੜਾ ਵਾਕ ਦਾ ਬਿਲਕੁਲ ਹੀ ਗਲਤ ਹੋ ਜਾਂਦਾ ਹੈ। ਅੱਗੇ ਕੀ ਹੈ? ਸੱਤ। ਸੱਸਾ ਤੱਤਾ ਸੱਤ। ਸੱਤ ਕੀ ਹੁੰਦਾ? ਕਿਸ ਚੀਜ਼ ਦਾ ਨਿਚੋੜ, ਰਸ। ਸੱਤ ਕੀ ਹੈ? ਗਿਣਤੀ। ਸੰਤ ਕੀ ਹੈ? ਮਹਾਪੁਰਸ਼। ਸੰਤ ਕੀ ਹੈ? ਮਹਾਪੁਰਸ਼। ਅਸੀਂ ਜੇ ਕਿਸੇ ਮਹਾਪੁਰਸ਼ ਕੋਲ ਜਾਂਦੇ ਹਾਂ ਤਾਂ ਆਪਾਂ ਕਹਿੰਦੇ ਹਾਂ ਸੰਤ ਮਹਾਤਮਾ, ਨਾਟ ਅ ਸੰਤ। ਸੱਤ। ਸੱਤ ਕੀ ਹੁੰਦਾ? ਗਿਣਤੀ। ਸੰਤ ਕੀ ਹੁੰਦਾ? ਮਹਾਪੁਰਸ਼। ਸੱਤ ਕੀ ਹੁੰਦਾ? ਰਸ। ਅੱਗੇ ਹੈ ਬਦਲ ਅਤੇ ਬੱਦਲ। ਬਦਲ ਕੀ ਹੁੰਦਾ ਹੈ? ਬਦਲਾਵ। ਬਦਲ ਕੀ ਹੁੰਦਾ ਹੈ? ਬਦਲਾਵ। ਜਦੋਂ ਕਿਸੇ ਚੀਜ਼ ਕੋਈ ਚੇਂਜ ਆ ਜਾਂਦੀ ਹੈ, ਉਹਨੂੰ ਕਹਿੰਦੇ ਆ ਬਦਲਾਵ ਆ ਗਿਆ ਇਹਦੇ ਵਿੱਚ। ਇਹਦੀ ਨੇਚਰ 'ਚ ਕੀ ਆ ਗਈ? ਬਦਲਾਵ ਆ ਗਈ, ਬਦਲ ਪੈਦਾ ਹੋ ਗਿਆ। ਹੁਣ ਇਹ ਬੜਾ ਹੋ ਗਿਆ, ਇਹਦਾ ਸੁਭਾਅ ਕੀ ਹੋ ਗਿਆ? ਬਦਲ ਗਿਆ। ਜੇ ਅਸੀਂ ਬੱਦਲ ਵਰਤ ਦਈਏ, ਬੱਦਲ ਤਾਂ ਘਟਾ ਹੁੰਦੀ ਹੈ, ਘਟਾ ਸੁਭਾਅ 'ਚ ਤਾਂ ਆਉਂਦੀ ਨਹੀਂ, ਹਨਾ? ਤਾਂ ਇਸ ਲਈ ਅਸੀਂ ਜਦੋਂ ਸ਼ਬਦ ਵਰਤਦੇ ਹਾਂ, ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ ਕਿ ਕਿਹੜੇ ਸ਼ਬਦ ਦੀ ਵਰਤੋਂ ਕਹਿੰਦੇ ਕੀ ਹੋਣੀ ਹੈ, ਕਿੱਥੇ ਹੋਣੀ ਹੈ। ਹੁਣ ਸਾਡੇ ਕੋਲ ਜਿਵੇਂ ਮੇਨ ਇਹ ਹੈ, ਬਿੰਦੀ, ਟਿੱਪੀ ਅਤੇ ਅੱਧਕ, ਇਹ ਤਿੰਨ ਸਾਡੇ ਕੋਲ ਕੀ ਨੇ? ਲਗਾਂ ਨੇ। ਜਿਹੜੀ ਬਿੰਦੀ ਅਤੇ ਟਿੱਪੀ ਦੀ ਵਰਤੋਂ ਹੁੰਦੀ ਹੈ, ਇਹ ਕੀ ਹੁੰਦੀ ਹੈ? ਨ ਦੀ ਆਵਾਜ਼ ਆਉਣ ਤੇ ਹੁੰਦੀ ਹੈ। ਜਿੱਥੇ ਨ ਦੀ ਆਵਾਜ਼ ਆਉਂਦੀ ਹੈ, ਉੱਥੇ ਕਿਹਦੀ ਵਰਤੋਂ ਹੁੰਦੀ ਹੈ? ਬਿੰਦੀ ਅਤੇ ਟਿੱਪੀ ਦੀ। ਫਿਰ ਇਹਨਾਂ ਵਿੱਚ ਕੀ ਹੈ? ਕੁਝ ਬਦਲਾਅ ਕੀਤੇ ਗਏ ਨੇ ਕਿ ਕਿਹਦੇ ਨਾਲ ਬਿੰਦੀ ਲੱਗਣੀ ਹੈ ਅਤੇ ਕਿਹਦੇ ਨਾਲ ਟਿੱਪੀ ਦੀ ਵਰਤੋਂ ਹੋਣੀ ਹੈ। ਹੁਣ ਜੇਕਰ ਅਸੀਂ ਕਹਿ ਦਈਏ ਮੁਕਤਾ, ਮੁਕਤਾ ਵਰਡ ਦੇ ਉੱਤੇ ਕਦੇ ਵੀ ਬਿੰਦੀ ਨਹੀਂ ਲੱਗਦੀ, ਉਹਦੇ ਨਾਲ ਕੀ ਲੱਗਦੀ ਹੈ? ਟਿੱਪੀ ਲੱਗਦੀ ਹੈ। ਕੰਨੇ ਨਾਲ ਬਿੰਦੀ ਲੱਗਦੀ ਹੈ, ਕੰਨੇ ਦੇ ਉੱਤੇ ਕੀ ਲੱਗਦੀ ਹੈ? ਬਿੰਦੀ ਲੱਗਦੀ ਹੈ। ਸਿਹਾਰੀ ਨਾਲ ਕੀ ਲੱਗਦੀ ਹੈ? ਸਿਹਾਰੀ ਨਾਲ ਟਿੱਪੀ ਲੱਗਦੀ ਹੈ। ਬਿਹਾਰੀ ਨਾਲ ਬਿੰਦੀ ਲੱਗਦੀ ਹੈ। ਇਸੇ ਤਰ੍ਹਾਂ ਔਂਕੜ, ਦੁਲੈਂਕੜ, ਲਾਂ, ਦੁਲਾਂ, ਹੋੜਾ ਤੇ ਕਨੌੜਾ। ਇਹਦੇ ਲਈ ਯਾਦ ਕਰਨ ਲਈ ਅਸੀਂ ਬੱਚਿਆਂ ਨੂੰ ਕੀ ਕਹਿ ਸਕਦੇ ਹਾਂ ਕਿ ਜਿੱਥੇ ਕੰਨਾ ਹੈ, ਜਿੱਥੇ ਬਿਹਾਰੀ ਹੈ, ਕੰਨਾ ਤੇ ਬਿਹਾਰੀ ਅਸੀਂ ਯਾਦ ਕਰਾਤੀਆਂ, ਬਾਕੀ ਅਸੀਂ ਕਹਿੰਦਾ ਉੱਪਰ ਵਾਲੀਆਂ ਚਾਰ ਮਾਤਰਾਵਾਂ, ਉੱਪਰ ਵਾਲੀਆਂ ਜਿਹੜੀਆਂ ਉੱਪਰ ਲੱਗਦੀਆਂ ਨੇ, ਇਹਨਾਂ ਨਾਲ ਕੀ ਲੱਗਦੀ ਹੈ? ਬਿੰਦੀ ਲੱਗਦੀ ਹੈ। ਤੇ ਜਿਹੜੇ ਬਾਕੀ ਰਹਿ ਗਈਆਂ ਮਾਤਰਾ, ਉਹਨਾਂ ਨਾਲ ਕੀ ਲੱਗਦੀ ਹੈ? ਟਿੱਪੀ ਲੱਗਦੀ ਹੈ। ਤਾਂ ਬੱਚੇ ਮਤਲਬ ਕਿ ਹੋ ਸਕਦਾ ਹੈ ਕਿ ਕੁਝ ਗਲਤੀਆਂ ਘੱਟ ਕਰਨ। ਜੇ ਅਸੀਂ ਬੱਚਿਆਂ ਨੂੰ ਇਹ ਗੱਲ ਬਾਰ-ਬਾਰ, ਬਾਰ-ਬਾਰ ਦੱਸਦੇ ਰਹਾਂਗੇ, ਤਾਂ ਬੱਚੇ ਦੀ ਜਿਹੜੀ ਸਾਡੀ ਬੋਲੀ ਵਿੱਚ, ਬੱਚਿਆਂ ਦੀ ਲਿਖਤ ਵਿੱਚ ਕੀ ਹੋ ਜਾਊਗਾ? ਬਹੁਤ ਜ਼ਿਆਦਾ ਸੁਧਾਰ ਹੋ ਜਾਵੇਗਾ। ਧੰਨਵਾਦ।